ਤੇ ਇਸੇ ਹੀ ਕਚਹਿਰੀ ਦੇ ਵਿੱਚ ਸਜ਼ਾਵਾਂ ਜਿਹੜੀਆਂ ਸੀ ਮਾਫ ਵੀ ਹੁੰਦੀਆਂ ਸੀ। ਤੇ ਵੇਖ ਲਓ, ਇੱਕ ਇਸੇ ਹੀ ਕਚਹਿਰੀ ਦੇ ਵਿੱਚੋਂ ਜਿਹੜਾ ਪ੍ਰਤਾਪ ਸਿੰਘ ਕੈਰੋਂ ਸੀ, ਉਹ ਕਿਸੇ ਨਾ ਕਿਸੇ ਸਮੇਂ ਜਿਹੜੇ ਮੁੱਖ ਮੰਤਰੀ ਬਣ ਕੇ ਨਿਕਲੇ ਸੀ। ਜਿਹੜੇ ਵੱਡੇ ਵੱਡੇ ਦਰਵਾਜ਼ੇ ਲੱਗਦੇ ਹੁੰਦੇ ਸੀ, ਉਹਨਾਂ ਨਾਲ ਇਹ ਛੋਟਾ ਜਿਹਾ ਦਰਵਾਜ਼ਾ ਇੱਕ ਜ਼ਰੂਰ ਰੱਖਿਆ ਹੁੰਦਾ ਸੀ ਕਿ ਕੈਦੀ ਜਿਹੜਾ ਝੁਕ ਕੇ ਲੰਘੇ। ਤੇ ਇਹ ਵੇਖ ਲਓ ਵੀ ਇਹ ਵੀ ਦਰਵਾਜ਼ਾ ਇਸੇ ਤਰੀਕੇ ਦੇ ਨਾਲ ਹੀ ਉਹਨਾਂ ਨੇ ਡਿਜ਼ਾਈਨ ਕੀਤਾ ਸੀ ਕਿ ਕੈਦੀ ਕੋਈ ਵੀ ਲੰਘਦਾ ਅੰਦਰ, ਉਹ ਝੁਕ ਕੇ ਲੰਘੂਗਾ। Welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਮਿੱਤਰੋ, ਅੱਜ ਆਪਾਂ ਆਏ ਆ ਜੀ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਮੇਰੀ ਬੈਕ ਸਾਈਡ ਤੇ ਜਿਹੜੀ ਤੁਸੀਂ ਹਵੇਲੀ ਦੇਖ ਰਹੇ ਹੋ, ਕਿਸੇ ਸਮੇਂ ਮਿੱਤਰੋ ਇਹ ਹਵੇਲੀ ਦੇ ਵਿੱਚੋਂ ਪ੍ਰਤਾਪ ਸਿੰਘ ਕੈਰੋਂ ਜਿਹੜੇ ਸੀ, ਉਹ ਮੁੱਖ ਮੰਤਰੀ ਬਣ ਕੇ ਨਿਕਲੇ ਸੀ। ਠੀਕ ਹੈ ਜੀ। ਸੋ ਇਹ ਹਵੇਲੀ ਕਿਹਨਾਂ ਦੀ ਆ, ਉਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹੋ ਤੇ ਚੈਨਲ ਆਪਣਾ ਕਰ ਦਿਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਨੱਪ ਲਿਓ ਨਾਲ ਹੀ, ਤੇ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਆਜੋ ਮਿੱਤਰੋ, ਹਵੇਲੀ ਦਾ ਪਹਿਲਾਂ ਗੇੜਾ ਕਢਾਉਣਾ, ਨਾਲ ਦੀ ਨਾਲ ਤੁਹਾਨੂੰ ਮੈਂ ਦੱਸਦਾ ਇਹ ਹਵੇਲੀ ਕਿਹਦੀ ਆ ਤੇ ਕਿਵੇਂ ਇਸ ਹਵੇਲੀ ਦੇ ਵਿੱਚ ਕਿਸੇ ਨਾ ਕਿਸੇ ਸਮੇਂ ਕਚਹਿਰੀ ਲੱਗਦੀ ਹੁੰਦੀ ਸੀ। ਠੀਕ ਹੈ ਜੀ। ਸੋ ਆਜੋ ਚੱਲੀਏ ਹਵੇਲੀ ਦੇ ਅੰਦਰ। ਸਕੱਤਰ ਸਿੰਘ ਪੰਨੂ ਕਿਸੇ ਸਮੇਂ ਜਿਹੜੇ ਜੈਲਦਾਰ ਹੋਇਆ ਕਰਦੇ ਸੀ। ਅੱਜ ਤੋਂ 250 ਸਾਲ ਪੁਰਾਣੀ ਇਹ ਹਵੇਲੀ ਆ। ਇਸੇ ਹੀ ਹਵੇਲੀ ਦੇ ਵਿੱਚ ਕਿਸੇ ਸਮੇਂ ਮਿੱਤਰੋ ਕਚਹਿਰੀ ਲੱਗਿਆ ਕਰਦੀ ਸੀ ਤੇ ਜਿਹੜੇ ਸਕੱਤਰ ਸਿੰਘ ਜੈਲਦਾਰ ਸੀ ਨਾ, ਉਹ ਵੀ ਉਹਨਾਂ ਸਮਿਆਂ ਦੇ ਖੁਦ ਜੱਜ ਸੀ। ਇਹ ਮਿੱਤਰੋ ਹਵੇਲੀ ਜਿਹੜੀ ਆ ਰਹੱਸਮਈ ਮੈਂ ਕਿਉਂ ਕਹਿ ਰਿਹਾ, ਕਿਉਂਕਿ ਇਹਦੇ ਵਿੱਚ ਹੀ ਉਹਨਾਂ ਸਮਿਆਂ ਦੇ ਵਿੱਚ ਸਕੱਤਰ ਸਿੰਘ ਜੈਲਦਾਰ ਨੇ ਪੁਰਾਣੀ ਜਿਹੜੀ ਸੀ ਉਹ ਜੇਲ੍ਹ ਬਣਾਈ ਸੀ। ਜਿਹੜਾ ਕੋਈ ਕੈਦੀ ਕੋਈ ਗੁਨਾਹ ਕਰਦਾ ਸੀ ਤੇ ਉਹ ਇਸੇ ਹੀ ਹਵੇਲੀ ਦੇ ਵਿੱਚ ਉਹਨੂੰ ਸਜ਼ਾ ਸੁਣਾਈ ਜਾਂਦੀ ਸੀ ਤੇ ਇਸੇ ਹੀ ਹਵੇਲੀ ਦੇ ਵਿੱਚ ਉਹ ਕੈਦੀ ਜਿਹੜਾ ਸੀ ਸਜ਼ਾ ਕੱਟਦਾ ਸੀ। ਤੇ ਉਹਦੀ ਜਿਹੜੀ ਜੇਲ੍ਹ ਆ, ਜੇਲ੍ਹ ਮਿੱਤਰੋ ਤੁਹਾਨੂੰ ਮੈਂ ਦਿਖਾਉਣਾ, ਉਹਨਾਂ ਸਮਿਆਂ ਦੀ ਪੁਰਾਣੀ ਹੀ ਜੇਲ੍ਹ ਬਣੀ ਹੋਈ ਆ ਤੇ ਕਿਹੜੇ ਤਰੀਕੇ ਦੇ ਨਾਲ ਅੱਜ ਦਿਖ ਰਹੀ ਆ, ਉਹ ਤੁਹਾਨੂੰ ਮੈਂ ਦਿਖਾਉਣਾ। ਆਹ ਤੁਸੀਂ ਦੇਖ ਸਕਦੇ ਹੋ, ਇਹ ਉਹ ਜੇਲ੍ਹ ਦਾ ਦਰਵਾਜ਼ਾ ਜੀ, ਇਸੇ ਹੀ ਹਵੇਲੀ ਦਾ ਜੇਲ੍ਹ ਦਾ ਦਰਵਾਜ਼ਾ। ਤੇ ਆਹ ਜਿਸ ਤਰ੍ਹਾਂ ਮੰਨ ਲਓ ਬਾਰ-ਬਾਰ ਜਦੋਂ ਮੰਨ ਲਓ ਕੋਈ ਕੈਦੀ, ਦਰਵਾਜ਼ਾ ਤੇ ਬੰਦ ਹੁੰਦਾ ਸੀ, ਕੋਈ ਕੈਦੀ ਆਉਂਦਾ ਸੀ ਇੱਥੇ ਬਹਾ ਛੱਡਦੇ ਸੀ। ਤੇ ਜਦੋਂ ਦਰਵਾਜ਼ਾ ਅੰਦਰੋਂ ਮੰਨ ਲਓ ਕਿਸੇ ਨੂੰ ਹੁਕਮ ਹੋਣਾ ਕਿ ਅੰਦਰ ਲੰਘਾਉਣ ਦਾ ਹੁਕਮ ਹੋ ਗਿਆ, ਫੇਰ ਉਹ ਦਰਵਾਜ਼ੇ ਥਾਣੀ ਲੰਘਦਾ ਸੀ। ਉਹਨਾਂ ਸਮਿਆਂ ਦੇ ਹੀ ਦਰਵਾਜ਼ੇ ਜਿਹੜੇ ਆ ਮਿੱਤਰੋ ਆਹ ਪਏ ਜੇ, ਇਹ ਲੱਕੜ ਦੇ ਦਰਵਾਜ਼ੇ ਆ, ਇਹਨਾਂ ਤੇ ਪਰਤ ਜਿਹੜੀ ਆ ਇਹ ਤੇ ਚਲੋ ਲੋਹੇ ਦੀ ਚੜ੍ਹੀ ਆ, ਅੱਜ ਵੀ ਜਿਹੜੀ ਇਹਨਾਂ ਦੀ ਮਜ਼ਬੂਤੀ ਆ ਨਾ ਉਸੇ ਤਰ੍ਹਾਂ ਹੀ ਕਾਇਮ ਆ। ਤੇ ਇਹਨਾਂ ਦੇ ਚਰਾਂਡੇ ਵੀ ਵੇਖ ਸਕਦੇ ਹੋ, ਚਰਾਂਡੇ ਵੀ ਪੁਰਾਣੇ ਹੀ ਆ। ਤੇ ਆਹ ਜੇਲ੍ਹ ਦਾ ਦਰਵਾਜ਼ਾ ਸੀ, ਠੀਕ ਹੈ ਜੀ। ਉਹਨਾਂ ਸਮਿਆਂ ਦੇ ਵਿੱਚ ਇੱਕ ਚੀਜ਼ ਹੋਰ ਨੋਟ ਕੀਤੀ ਹੋਣੀ ਆ ਮਿੱਤਰੋ ਤੁਸੀਂ ਕਿ ਜਿਹੜੇ ਵੱਡੇ ਵੱਡੇ ਦਰਵਾਜ਼ੇ ਲੱਗਦੇ ਹੁੰਦੇ ਸੀ, ਉਹਨਾਂ ਨਾਲ ਇਹ ਛੋਟਾ ਜਿਹਾ ਦਰਵਾਜ਼ਾ ਇੱਕ ਜ਼ਰੂਰ ਰੱਖਿਆ ਹੁੰਦਾ ਸੀ ਕਿ ਕੈਦੀ ਜਿਹੜਾ ਝੁਕ ਕੇ ਲੰਘੇ। ਤੇ ਇਹ ਵੇਖ ਲਓ ਵੀ ਇਹ ਵੀ ਦਰਵਾਜ਼ਾ ਇਸੇ ਤਰੀਕੇ ਦੇ ਨਾਲ ਹੀ ਉਹਨਾਂ ਨੇ ਡਿਜ਼ਾਈਨ ਕੀਤਾ ਸੀ ਕਿ ਕੈਦੀ ਕੋਈ ਵੀ ਲੰਘਦਾ ਅੰਦਰ, ਉਹ ਝੁਕ ਕੇ ਲੰਘੂਗਾ। ਤੇ ਦੂਜੇ ਨੰਬਰ ਤੇ ਤੁਹਾਨੂੰ ਮੈਂ ਦਿਖਾ ਦਾਂ ਅੰਦਰੋਂ ਜੇਲ੍ਹ ਦਾ ਰੂਪ ਜਿਹੜਾ ਉਹ ਆਹ ਤਰੀਕੇ ਦੇ ਨਾਲ ਨਜ਼ਰ ਆਉਂਦਾ ਸੀ। ਇੱਥੇ ਜਿਹੜੇ ਕੈਦੀ ਸੀ ਨਾ, ਉਹ ਬਹਾਇਆ ਕਰਦੇ ਸੀ। ਜਿਹੜੀ ਕੈਦੀਆਂ ਨੂੰ ਸਜ਼ਾ ਸੁਣਾਈ ਜਾਂਦੀ ਸੀ ਨਾ, ਉਹ ਸਜ਼ਾ ਜਿਹੜੀ ਆ ਉਹ ਉੱਪਰਲੇ ਪਾਸੇ ਆ ਕਮਰਾ, ਉਹ ਵੀ ਤੁਹਾਨੂੰ ਮੈਂ ਦਿਖਾਉਂਦਾ।
ਤੇ ਆਹ ਜਿਹੜੀ ਆ ਮਿੱਤਰੋ, ਆਹ ਵੇਖੋ, ਉਹੀ ਪੁਰਾਤਨ ਉਹਨਾਂ ਸਮਿਆਂ ਦੀ ਜਿਹੜੀ ਹਵੇਲੀ ਆ। ਮਤਲਬ ਛੱਤਾਂ ਜਿਹੜੀਆਂ ਵਾ, ਛੱਤਾਂ ਇਹਨਾਂ ਦੀਆਂ ਮਤਲਬ ਜ਼ਿਆਦਾ ਮਜ਼ਬੂਤੀ ਨਹੀਂ ਆ, ਛੱਤਾਂ ਦੀ ਥੋੜ੍ਹੀ ਜਿਹੀ ਮਿਆਦ ਘਟ ਚੁੱਕੀ ਆ। ਕਿਤੇ ਨਾ ਕਿਤੋਂ ਜਿਹੜੀਆਂ ਛੱਤਾਂ ਵਾ ਕੁਝ ਡਿੱਗ ਵੀ ਗਈਆਂ ਤੇ ਕੁਝ ਡਿੱਗਣ ਵਾਲੀਆਂ ਵੀ ਆ। ਤੇ ਬਾਕੀ ਆਹ ਹਵੇਲੀ ਦਾ ਰੂਪ ਆ, ਇਹ ਬੈਕ ਸਾਈਡ ਆ, ਹਵੇਲੀ ਦੇ ਬੈਕ ਸਾਈਡ ਤੇ ਹੀ ਇਹ ਉਹਨਾਂ ਸਮਿਆਂ ਦੀ ਜੇਲ੍ਹ ਬਣੀ ਹੋਈ ਹੈ ਜੀ। ਤੇ ਇਸੇ ਹੀ ਜੇਲ੍ਹ ਦੇ ਵਿੱਚ ਇੱਕ ਖੂਹੀ ਵੀ ਆ। ਆਹ ਖੂਹੀ ਨਜ਼ਰ ਆ ਰਹੀ ਹੋਣੀ ਤੁਹਾਨੂੰ, ਇਹ ਉਹਨਾਂ ਸਮਿਆਂ ਦੀ ਪੁਰਾਣੀ ਖੂਹੀ ਆ, ਇੱਥੋਂ ਪਾਣੀ ਕੱਢਿਆ ਕਰਦੇ ਸੀ। ਤੇ ਆਹ ਵੀ ਕਮਰੇ ਬਣੇ ਆ ਜੀ, ਆਹ ਤਾਂ ਚਲੋ ਬਾਅਦ ਵਿੱਚ ਬਣੀਆਂ, ਇਹ ਜਿਹੜੇ ਪੁਰਾਣੇ ਸੀ। ਆਹ ਚੀਜ਼ਾਂ ਜਿਹੜੀਆਂ, ਆਹ ਵੇਖੋ, ਉਹੀ ਸੰਦੂਕ ਪੁਰਾਣੇ ਉਹੀ ਇੱਥੇ ਪਏ ਆ। ਕਿਸੇ ਸਮੇਂ ਜਿਹੜੇ ਸੀ ਇੱਥੇ ਕੈਦੀ ਆਪਣੇ ਸਜ਼ਾ ਕੱਟਦੇ ਹੁੰਦੇ ਸੀ ਤੇ ਅੱਜ ਵੀ ਜਿਹੜੀ ਇਹ ਇੱਥੇ ਮੌਜੂਦ ਆ। ਬਾਕੀ ਜੇ ਮੈਂ ਗੱਲ ਕਰਾਂ ਮਿੱਤਰੋ, ਸਕੱਤਰ ਸਿੰਘ ਜੈਲਦਾਰ ਉਹਨਾਂ ਸਮਿਆਂ ਦੇ ਜੱਜ ਕਹਿ ਸਕਦੇ ਆ, ਕਿਉਂਕਿ ਸਜ਼ਾ ਵੀ ਇਹੀ ਦਿੰਦੇ ਸੀ ਤੇ ਸੁਣਵਾਈ ਵੀ ਇਹੀ ਕਰਦੇ ਸੀ। ਤੇ ਮੈਂ ਸੁਣਨ ਚ ਆਈ ਆ ਗੱਲ ਮਿੱਤਰੋ ਵੀ ਜਿਹੜੀ ਇਹਨਾਂ ਦੀ ਜੈਲਦਾਰੀ ਸੀ ਨਾ, ਉਹ ਪ੍ਰਤਾਪ ਸਿੰਘ ਕੈਰੋਂ ਦੇ ਜਿਹੜੇ ਦਾਦੇ ਪੜਦਾਦੇ ਸੀ ਨਾ, ਉਹਨਾਂ ਤੋਂ ਕਹਿੰਦੇ ਸੀ ਵੀ ਜੈਲਦਾਰੀ ਇਹਨਾਂ ਨੇ ਜਿੱਤੀ ਸੀ। ਠੀਕ ਹੈ ਜੀ, ਕੁਝ ਸਮਾਂ ਪਹਿਲਾਂ, ਬਹੁਤ ਬਹੁਤ ਚਿਰ, ਮਤਲਬ 250 ਸਾਲ ਪੁਰਾਣੀ ਗੱਲ ਮੈਂ ਦੱਸ ਰਿਹਾ ਤੁਹਾਨੂੰ, ਵੀ ਇਹ ਜਿਹੜੀ ਜੈਲਦਾਰੀ ਸੀ ਉਹਨਾਂ ਦੇ ਦਾਦੇ ਪੜਦਾਦਿਆਂ ਕੋਲੋਂ ਇਹ ਜਿੱਤੀ ਸੀ ਇਹਨਾਂ ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਜੈਲਦਾਰ ਬਣਿਆ, ਇਹਨਾਂ ਨੇ ਹੀ ਫਿਰ ਇਸੇ ਹੀ ਕਚਹਿਰੀ ਦੇ ਵਿੱਚੋਂ ਪ੍ਰਤਾਪ ਸਿੰਘ ਕੈਰੋਂ ਨੂੰ ਮੁੱਖ ਮੰਤਰੀ ਬਣਾ ਕੇ ਕੱਢਿਆ ਸੀ। ਤੇ ਅੱਜ ਜਿਹੜਾ ਵਾ ਇਹ ਹਵੇਲੀ ਦਾ ਜਿਹੜਾ ਇਹ ਰੂਪ ਤੁਸੀਂ ਦੇਖ ਹੀ ਰਹੇ ਹੋ, ਮੈਂ ਤੁਹਾਨੂੰ ਜਿਹੜੀ ਆ ਝਾਤੀ ਮਰਾਉਣ ਡਿਆ ਵਾਂ, ਇਹ ਉਹੀ ਪੁਰਾਣੀ ਹਵੇਲੀ ਆ। ਸੋ ਆਹ ਆ ਮਿੱਤਰੋ ਉਹ ਕਮਰਾ ਜਿਹਦੇ ਵਿੱਚ ਸਜ਼ਾ ਸੁਣਾਈ ਜਾਂਦੀ ਸੀ। ਠੀਕ ਹੈ ਜੀ, ਉਹਨਾਂ ਸਮਿਆਂ ਦੇ ਵਿੱਚ ਕੈਦੀਆਂ ਨੂੰ ਜਿਹੜੀ ਸਜ਼ਾ ਸੁਣਾਈ ਜਾਂਦੀ ਸੀ ਨਾ, ਇਹੀ ਉਹ ਕਮਰਾ ਵਾ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਆਹ ਵੇਖੋ, ਬਾਰੀਆਂ ਵੀ ਉਸੇ ਤਰੀਕੇ ਦੇ ਨਾਲ ਬਣੀਆਂ ਵਾ। ਕਿੰਨਿਆਂ ਜਣਿਆਂ ਦੀਆਂ ਫਾਈਲਾਂ ਇਹਦੇ ਵਿੱਚ ਰੱਖੀਆਂ ਜਾਂਦੀਆਂ ਹੋਣਗੀਆਂ। ਆਹ ਜਿਹੜੀਆਂ ਬਾਰੀਆਂ, ਆਹ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ, ਦਰਵਾਜ਼ੇ ਜਿਹੜੇ ਆ ਲੱਕੜ ਦੇ ਦਰਵਾਜ਼ੇ ਅੱਜ ਵੀ ਇਹ, ਚਲੋ ਹੁਣ ਤਾਂ ਗਲ ਚੁੱਕੇ ਆ, ਕਿਸੇ ਸਮੇਂ ਜਿਹੜੇ ਸੀ ਇਹ ਵੀ ਇੱਕ ਹਵੇਲੀ ਦਾ ਜਿਹੜਾ ਸੀ ਨਾ, ਪੂਰੀ ਸ਼ਾਨੋ ਸ਼ੌਕਤ ਹੋਇਆ ਕਰਦੇ ਸੀ ਇਹ ਦਰਵਾਜ਼ੇ। ਆਹ ਬੈਕ ਸਾਈਡ ਆ ਜੀ ਇਹਦੀ। ਮੈਂ ਬਿਲਕੁਲ ਹੌਲੀ ਹੌਲੀ ਤੁਰਨ ਡਿਆ, ਕਾਰਨ ਇਹਦਾ ਇਹ ਆ ਮਿੱਤਰੋ, ਜਿਹੜੀਆਂ ਛੱਤਾਂ ਆ ਨਾ, ਛੱਤਾਂ ਬਿਲਕੁਲ ਕਮਜ਼ੋਰ ਹੋ ਚੁੱਕੀਆਂ ਇਹਦੀਆਂ, ਪਤਾ ਕੋਈ ਨਹੀਂ ਕਿੱਥੋਂ ਡਿੱਗ ਪੈਣਾ। ਬਾਕੀ ਚਲੋ ਮੈਂ ਤੁਹਾਨੂੰ ਇਹ ਜਿਹੜੀ ਦਿਖਾਉਣਾ ਚਾਹੁੰਦਾ ਹਾਂ ਵੀ ਆਹ ਆਪਣਾ ਕਚਹਿਰੀ ਜਿਹੜੀ ਸੀ ਉਹਨਾਂ ਸਮਿਆਂ ਦੀ, ਇਹ ਨੌਸ਼ਹਿਰਾ ਪੰਨੂਆਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅੱਜ ਵੀ ਮੌਜੂਦ ਆ। ਪੁਰਾਣੀ ਪਈ ਆ, ਹਾਲਾਤ ਇਹਦੇ ਚਲੋ ਬਹੁਤ ਮਾੜੇ ਆ, ਛੱਤਾਂ ਛੁੱਤਾਂ ਜਿਹੜੀਆਂ ਉਹ ਗਲ ਚੁੱਕੀਆਂ ਵਾ। ਤੇ ਤੁਹਾਨੂੰ ਮੈਂ ਦਿਖਾਉਣਾ ਹੋਰ ਵੀ ਜਿਹੜੇ, ਆਹ ਵੇਖੋ, ਆਹ ਛੱਤ ਵੀ ਡਿੱਗੀ ਜੇ, ਉਹ ਵੇਖੋ। ਠੀਕ ਹੈ ਜੀ, ਇਹ ਛੱਤਾਂ ਛੁੱਤਾਂ ਸਾਰੀਆਂ ਇਹਨਾਂ ਦੀਆਂ ਕਮਜ਼ੋਰ ਹੋ ਚੁੱਕੀਆਂ, ਪਰ ਇਹ ਹਵੇਲੀ ਦਾ ਜਿਹੜਾ ਰਾਜ ਹੈ ਨਾ, ਹਵੇਲੀ ਦਾ ਰਾਜ ਇਹੀ ਆ ਕਿ ਉਹਨਾਂ ਸਮਿਆਂ ਦੇ ਜੈਲਦਾਰ ਜਿਹੜੇ ਸੀ ਨਾ, ਸਰਦਾਰ ਸਕੱਤਰ ਸਿੰਘ ਪੰਨੂ, ਮਤਲਬ ਉਹਨਾਂ ਸਮਿਆਂ ਦੇ ਵਿੱਚ ਪੂਰੀ ਤੂਤੀ ਉਹਨਾਂ ਦੀ ਬੋਲਦੀ ਰਹੀ ਆ।
ਐਸੇ ਹਵੇਲੀ ਦੇ ਵਿੱਚ ਹੀ ਵੇਖ ਲਓ ਕਚਹਿਰੀਆਂ ਲੱਗਦੀਆਂ ਰਹੀਆਂ ਪੁਰਾਣੇ ਸਮਿਆਂ ਦੇ ਵਿੱਚ। ਇਸੇ ਕਚਹਿਰੀ ਦੇ ਵਿੱਚ ਹੀ ਜਿਹੜਾ ਵਾ ਸੁਣਵਾਈ ਹੁੰਦੀ ਸੀ, ਠੀਕ ਹੈ ਜੀ, ਕੈਦੀਆਂ ਦੀ। ਤੇ ਇਸੇ ਹੀ ਕਚਹਿਰੀ ਦੇ ਵਿੱਚ ਸਜ਼ਾਵਾਂ ਜਿਹੜੀਆਂ ਸੀ ਮਾਫ ਵੀ ਹੁੰਦੀਆਂ ਸੀ। ਤੇ ਵੇਖ ਲਓ, ਇੱਕ ਇਸੇ ਹੀ ਕਚਹਿਰੀ ਦੇ ਵਿੱਚੋਂ ਜਿਹੜਾ ਪ੍ਰਤਾਪ ਸਿੰਘ ਕੈਰੋਂ ਸੀ, ਉਹ ਕਿਸੇ ਨਾ ਕਿਸੇ ਸਮੇਂ ਜਿਹੜੇ ਮੁੱਖ ਮੰਤਰੀ ਬਣ ਕੇ ਨਿਕਲੇ ਸੀ। ਕਿੱਡਾ ਵੱਡਾ ਉਹਨਾਂ ਸਮਿਆਂ ਦੇ ਵਿੱਚ ਇਹ ਹਵੇਲੀ ਦਾ ਰੁਤਬਾ ਰਿਹਾ ਹੋਊਗਾ ਮਿੱਤਰੋ। ਪਰ ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ? ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਵੱਡੇ ਲੋਕ ਹੁੰਦੇ ਸੀ ਨਾ, ਜੈਲਦਾਰ ਹੁੰਦੇ ਕਹਿ ਲਓ, ਉਹਨਾਂ ਦੀ ਕਚਹਿਰੀ ਦੇ ਵਿੱਚ ਐਡਾ ਤਕੜਾ ਰੁਤਬਾ ਰੱਖਣਾ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਸੋ ਇਹ ਰੁਤਬਾ ਜਿਹੜਾ ਸੀ ਸਰਦਾਰ ਸਕੱਤਰ ਸਿੰਘ ਪੰਨੂ, ਜਿਹੜੇ ਜੈਲਦਾਰ ਵੱਜਦੇ ਸੀ ਉਹਨਾਂ ਸਮਿਆਂ ਦੇ, ਉਹਨਾਂ ਦੇ ਕੋਲ ਇਹ ਜਿਹੜਾ ਰੁਤਬਾ ਸੀ ਉਹ ਹੈਗਾ ਸੀ। ਸੋ ਇਹ ਜਿਹੜੀ ਵੀਡੀਓ ਸੀ ਨਾ, ਮੈਂ ਤੁਹਾਨੂੰ ਤਾਂ ਦਿਖਾਈ ਆ ਕਿਉਂਕਿ ਮੈਂ ਦੇਖ ਕੇ ਗਿਆ ਸੀ ਥੋੜ੍ਹੇ ਕੁ ਦਿਨ ਪਹਿਲਾਂ। ਮੈਂ ਕਿਹਾ ਵੀ ਪੁਰਾਣੀ ਹਵੇਲੀ ਆ, ਇਹਦਾ ਕੁਝ ਜਾਣਨਾ ਚਾਹੀਦਾ ਜੀ ਇਤਿਹਾਸ। ਪਿੰਡ ਦੇ ਚੰਗੇ ਚੰਗੇ ਬਜ਼ੁਰਗਾਂ ਦੇ ਕੋਲ ਗੱਲਬਾਤ ਕੀਤੀ, ਉਹਨਾਂ ਨੇ ਸਾਨੂੰ ਇਹਦੀ ਸਟੋਰੀ ਦੱਸੀ, ਇਹਦੀ ਹਿਸਟਰੀ ਦੱਸੀ ਵੀ ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਇੱਥੇ ਜਿਹੜੀ ਕਚਹਿਰੀ ਲੱਗਿਆ ਕਰਦੀ ਸੀ। ਤੇ ਪੁਰਾਣੀ ਕਿੰਨੀ ਆ? 250 ਸਾਲ ਇਹ ਪੁਰਾਣੀ ਹਵੇਲੀ ਆ ਮਿੱਤਰੋ, ਅੱਜ ਵੀ ਉਸੇ ਤਰ੍ਹਾਂ ਹੀ ਇਹ ਬਰਕਰਾਰ ਆ ਇੱਥੇ। ਠੀਕ ਹੈ ਜੀ, ਜਦੋਂ ਵੀ ਕਿਸੇ ਨੇ ਆਉਣਾ ਜਾਂ ਦੇਖਣੀ ਆ ਹਵੇਲੀ, ਕੋਈ ਮਨਾਹੀ ਨਹੀਂ ਆ, ਜਦੋਂ ਮਰਜ਼ੀ ਕੋਈ ਆ ਸਕਦਾ ਵਾ। ਪਰ ਇਹ ਆ, ਇਹਦੀਆਂ ਛੱਤਾਂ ਜਿਹੜੀਆਂ ਕਮਜ਼ੋਰ ਹੋ ਚੁੱਕੀਆਂ ਵਾ। ਅਸੀਂ ਵੀ ਬਿਲਕੁਲ ਧਿਆਨ ਦੇ ਨਾਲ ਜਿਹੜਾ ਸੀ ਇਹ ਮਤਲਬ ਵੀਡੀਓ ਜਿਹੜੀ ਆ ਉਹ ਸ਼ੂਟ ਕੀਤੀ ਆ, ਬਹੁਤ ਵੇਖ ਚਾਖ ਕੇ ਵੀ ਕੋਈ ਨੁਕਸਾਨ ਨਾ ਹੋ ਜੇ। ਜਦੋਂ ਵੀ ਕਿਸੇ ਨੇ ਆਉਣਾ, ਬਾਕੀ ਧਿਆਨ ਦੇ ਨਾਲ, ਜੇ ਕਿਸੇ ਨੇ ਉਤਨਾ ਵੇਖਣਾ ਚਾਖਣਾ, ਕੋਈ ਮਨਾਹੀ ਨਹੀਂ ਆ। ਜਿਨ੍ਹਾਂ ਦੀ ਇਹ ਹਵੇਲੀ ਆ, ਅੱਜ ਇਹਨਾਂ ਦਾ ਪਰਿਵਾਰ ਜਿਹੜਾ ਉਹ ਅੰਮ੍ਰਿਤਸਰ ਸ਼ਹਿਰ ਵਿਖੇ ਰਹਿ ਰਿਹਾ। ਸੋ ਇਹ ਸੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਤੇ ਬਾਕੀ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਨੱਪ ਲਿਓ। ਓਕੇ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। Thanks for watching. ਸਤਿ ਸ਼੍ਰੀ ਅਕਾਲ ਜੀ।